ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟਾਂ ਦੀ ਜਿਹੜੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਰਿਓਨ ਕਾਟਨ ਦੇ ਸੂਟ ਨੇ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤਿੰਨ ਸੂਟ ਨੇ, ਜਿਹਦੇ ਵਿੱਚ ਕਿ ਦੋ ਸੂਟ ਨੇ ਜਿਹੜੇ ਤੁਹਾਡੀ ਪਸੰਦ ਦੇ ਹੋਣਗੇ ਅਤੇ ਇੱਕ ਸੂਟ ਹੈ ਜਿਹੜਾ ਸਾਡੀ ਪਸੰਦ ਦਾ ਜਾਏਗਾ। ਟੋਟਲ ਤੁਹਾਨੂੰ ਤਿੰਨ ਸੂਟ ਨੇ ਜਿਹੜੇ ਰਿਸੀਵ ਹੋਣਗੇ। ਵਿਦਆਊਟ ਦੁਪੱਟਾ ਨੇ ਜੀ, ਕੋਈ ਦੁਪੱਟਾ ਨਹੀਂ ਇਹਨਾਂ ਦੇ ਨਾਲ। ਓਨਲੀ ਸੂਟ ਹੋਣਗੇ ਤਿੰਨ, ਅਤੇ ਦੋ ਤੁਹਾਡੀ ਚੋਇਸ ਦੇ ਅਤੇ ਇੱਕ ਸਾਡੀ ਚੋਇਸ ਦਾ ਰਹੇਗਾ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। ਇਹ ਵਾਲੇ ਸੂਟ ਨੇ ਜਿਹੜੇ ਜੀ ਬਰਬਰੀ ਦੇ ਸੂਟ ਨੇ, ਮਸਲੀਨ ਦੀ ਜਿਹੜੀ ਬਾਟਮ, ਬਰਬਰੀ ਦਾ ਦੁਪੱਟਾ ਹੈ ਅਤੇ ਇਹ ਕਰੇਪ ਦਾ ਸੂਟ ਰਹੇਗਾ ਜੀ। ਅਤੇ ਇਹ ਵਾਲੇ ਸੂਟ ਨੇ ਜਿਹੜੇ ਪਾਰਟੀ ਵੇਅਰ ਸੂਟ ਹੋਣਗੇ, ਥੋੜ੍ਹੀ ਜਿਹੀ ਹੈਵੀ ਵਰਕ ਦੇ ਵਿੱਚ ਨੇ, ਸਾਰੇ ਹੀ ਤੁਹਾਨੂੰ ਮਿਲ ਜਾਣਗੇ। ਅਤੇ ਇਹ ਵਾਲੇ ਸੂਟ ਨੇ ਜੀ ਜਿਹੜੇ ਪਰ ਮੀਟਰ ਦੇ ਹਿਸਾਬ ਨਾਲ ਹੋਣਗੇ, ਡੋਲਾ ਸਿਲਕ 'ਤੇ ਜਿਹੜਾ ਸੂਟ ਰਹੇਗਾ ਅਤੇ ਪਰ ਮੀਟਰ ਦੇ ਹਿਸਾਬ ਨਾਲ ਇਹ ਸਾਰੇ ਹੀ ਫੈਬਰਿਕ ਨੇ ਜਿਹੜੇ ਤੁਹਾਨੂੰ ਮਿਲ ਜਾਣਗੇ। ਤੁਸੀਂ WhatsApp 'ਤੇ ਜਿਹੜੀ ਇਹਨਾਂ ਦੀ ਡਿਟੇਲ ਲੈ ਸਕਦੇ ਹੋ ਅਤੇ ਆਰਡਰਸ ਹੈ ਜਿਹੜੇ ਤੁਹਾਡੇ ਔਨਲਾਈਨ WhatsApp 'ਤੇ ਹੋਣਗੇ ਅਤੇ ਪੇਮੈਂਟ ਹੈ ਜਿਹੜੀ ਔਨਲਾਈਨ ਹੀ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਅਤੇ ਦਸ ਅਤੇ ਬਾਰਾਂ ਡੇਜ਼ ਦੇ ਵਿੱਚ ਜਿਹੜਾ ਪਾਰਸਲ ਹੈ ਉਹ ਰਿਸੀਵ ਹੋ ਜਾਂਦਾ ਹੈ। ਸੋ ਅਗਰ ਕੋਈ ਵੀ ਇਹਨਾਂ ਬਾਰੇ ਡਿਟੇਲ ਲੈਣੀ ਹੈ, ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ।